ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਤੁਹਾਨੂੰ ਥੰਬਨੇਲ ਤੋਂ ਵੀ ਪਤਾ ਲੱਗ ਹੀ ਗਿਆ ਹੋਊਗਾ, ਠੀਕ ਆ, ਜਿਹੜਾ ਮੇਨ ਕਾਰਨ ਹੁੰਦਾ ਆਪਣਾ ਵਿਦੇਸ਼ਾਂ ਵਿੱਚ ਆਉਣ ਦਾ, ਠੀਕ ਹੈ, ਇਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਇੱਥੇ ਆਣ ਕੇ ਆਪਾਂ ਕਿੰਨੀ ਕੁ ਇਨਕਮ ਕਮਾ ਸਕਦੇ ਹਾਂ, ਕਿੰਨੇ ਕੁ ਪੈਸੇ ਆਪਾਂ ਕਮਾ ਸਕਦੇ ਹਾਂ ਅਤੇ ਕਿੰਨੇ ਕੁ ਬਚਾ ਸਕਦੇ ਹਾਂ। ਜਿਹੜੇ ਨਵੇਂ ਬੰਦੇ ਆਉਂਦੇ ਉਹ ਕਿੰਨਾ ਕਮਾਉਂਦੇ ਆ, ਜਿਹੜੇ ਪੁਰਾਣੇ ਇੱਥੇ ਰਹਿ ਰਹੇ ਆ ਉਹ ਕਿੰਨਾ ਕਮਾਉਂਦੇ ਆ, ਵੀ ਤੁਹਾਨੂੰ ਕੀ ਬੈਨੀਫਿਟ ਹੋਊਗਾ ਇੱਥੇ ਆਣ ਕੇ, ਵੀ ਆਪਾਂ ਕਿੰਨੇ ਕੁ ਪੈਸੇ ਕਮਾ ਸਕਦੇ ਹਾਂ ਅਤੇ ਕਿੰਨੀ ਕੁ ਸੇਵਿੰਗ ਕਰ ਸਕਦੇ ਹਾਂ। ਇਹਦੇ ਸਾਰੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਅਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਅਤੇ ਕੁਝ ਸਿਖਾ ਸਕੋ। ਅਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਅਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ। ਅਤੇ ਕਈ ਵੀਰਾਂ ਭਰਾਵਾਂ ਦੇ ਆਪਣੇ ਇਹ ਆਪਣੇ ਵੀਰ ਭਰਾ ਕਹਿੰਦੇ ਕਿ ਤੁਹਾਨੂੰ ਮੈਸੇਜ ਨਹੀਂ ਹੁੰਦਾ, ਤੁਸੀਂ ਆਪਣੇ ਮੈਸੇਜ ਜਿਹੜੇ ਵਾ ਉਹ ਆਫ ਕੀਤੇ ਹੋਏ ਆ ਉੱਥੋਂ ਇੰਸਟਾਗ੍ਰਾਮ ਦੇ ਉੱਤੋਂ। ਲਓ ਵੀਰ ਜੀ, ਉਹਦੇ ਬਾਰੇ ਮੈਂ ਬੜੀ ਪੰਗੇ ਪੁੰਗੇ ਲੈ ਸੈਟਿੰਗ ਵਿੱਚੋਂ, ਪਰ ਮੈਨੂੰ ਕੁਝ ਪਤਾ ਨਹੀਂ ਲੱਗਾ। ਉਹਦਾ ਮੈਂ ਇਹ ਹੱਲ ਕੱਢਿਆ ਕਿ ਜੇਕਰ ਤੁਸੀਂ ਕਿਸੇ ਵੀਰ ਭਰਾ ਨੇ ਕੋਈ ਇਨਫੋਰਮੇਸ਼ਨ ਲੈਣੀ ਹੈ ਜਾਂ ਗੱਲ ਕਰਨੀ ਆ, ਮੈਂ ਉੱਥੇ ਪੋਸਟਾਂ ਪਾਈਆਂ ਹੋਈਆਂ ਅਤੇ ਮੈਨੂੰ ਪੋਸਟ ਥੱਲੇ ਭਾਵੇਂ ਇਕੱਲਾ ਹਾਏ ਦਾ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਪਰਸਨਲੀ ਮੈਸੇਜ ਕਰ ਦੂੰਗਾ ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਸਕਾਂਗੇ, ਠੀਕ ਆ। ਅੱਗੇ ਮੈਂ ਕਈ ਵੀਡੀਓ ਵਿੱਚ ਕਹੀ ਗੱਲ ਹੈ, ਅਤੇ ਜੇਕਰ ਜਿਹੜੇ ਵੀਰ ਭਰਾ ਨਵੇਂ ਜੁੜੇ ਆ, ਉਹ ਮੇਰੇ ਵੀਰ ਭਰਾ ਜਿਨ੍ਹਾਂ ਨੂੰ ਨਹੀਂ ਪਤਾ, ਉਹ ਮੈਨੂੰ ਪੋਸਟ ਥੱਲੇ ਮੈਸੇਜ ਕਰ ਦਿਓ, ਭਾਵੇਂ ਇਕੱਲਾ ਹਾਏ ਦਾ ਹੀ ਮੈਸੇਜ ਸੈਂਡ ਕਰ ਦਿਓ, ਮੈਂ ਤੁਹਾਨੂੰ ਆਪੇ ਪਰਸਨਲੀ ਮੈਸੇਜ ਕਰ ਦਊਂਗਾ, ਠੀਕ ਆ। ਹਾਂਜੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ। ਜਿਹੜੀ ਮੇਨ ਟੌਪਿਕ ਆਪਾਂ ਜਿਹਦੇ ਬਾਰੇ ਗੱਲ ਕਰਨੀ ਆ, ਉਹਦੇ ਬਾਰੇ ਆਪਾਂ ਹੁਣ ਗੱਲ ਕਰਦੇ ਹਾਂ ਕਿ ਜਿਹੜੇ ਵੀਰ ਭਰਾ ਇੱਥੇ ਆਉਂਦੇ ਆ ਨਵੇਂ, ਉਹ ਕਿੰਨੇ ਕੁ ਪੈਸੇ ਕਮਾ ਸਕਦੇ ਆ, ਠੀਕ ਆ, ਆਉਂਦਿਆਂ ਸਾਰ। ਹੁਣ ਕਈ ਵੀਰ ਤਾਂ ਹੈਗੇ ਆ ਜਿਨ੍ਹਾਂ ਨੂੰ ਆਉਂਦਿਆਂ ਸਾਰ ਕੰਮ ਮਿਲ ਜਾਂਦਾ ਵਾ, ਉਹਨਾਂ ਨੂੰ ਕੰਮ ਉੱਥੇ ਮਿਲਦਾ ਵਾ ਜਿੱਥੇ ਉਹ ਆਪਾਂ ਕਹੀਏ ਕਿ ਜਿਨ੍ਹਾਂ ਦੇ ਪੇਪਰ, ਜਿਹੜੇ ਪੇਪਰਾਂ ਦੇ ਰਾਹੀਂ ਉਹ ਆਏ ਹੁੰਦੇ, ਉਹ ਪੇਪਰਾਂ 'ਤੇ ਹੀ ਉਹਨਾਂ ਨੂੰ ਕੰਮ ਮਿਲਦਾ ਵਾ। ਉਹਨਾਂ ਦੇ ਪੈਸਿਆਂ ਦੀ ਆਪਾਂ ਗੱਲ ਕਰ ਲਈਏ, ਜੇਕਰ ਤਾਂ ਉਹ ਕੰਮ ਕਰਦੇ ਆ ਖੇਤੀਬਾੜੀ ਦੇ ਪੇਪਰਾਂ 'ਤੇ ਆਏ ਆ, ਅਤੇ ਖੇਤੀਬਾੜੀ ਦਾ ਆਪਣਾ ਜਿਹੜਾ ਵਾ ਉਹ ਹੈਗੇ ਵਾ ਨੋਰਮਲ ਜਿਹੜਾ ਘੰਟਿਆਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ, ਕਿਉਂਕਿ ਜਿਹੜਾ ਖੇਤੀਬਾੜੀ ਦਾ ਕੰਮ ਵਾ ਉਹ ਘੰਟਿਆਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ ਕਿ ਜਿੰਨੇ ਘੰਟੇ ਲਾਓਗੇ ਓਨੇ ਘੰਟਿਆਂ ਤੁਹਾਨੂੰ ਪੈਸੇ ਮਿਲਣੇ ਵਾ। ਅਤੇ ਨੋਰਮਲੀ ਹਰ ਦਿਨ ਅੱਠ ਨੌ ਘੰਟੇ ਕੰਮ ਤਾਂ ਹੁੰਦਾ ਹੀ ਆ ਖੇਤੀਬਾੜੀ ਦਾ, ਠੀਕ ਆ। ਉਹ ਸੀਜ਼ਨ 'ਤੇ ਡਿਪੈਂਡ ਹੁੰਦਾ, ਕਈ ਵਾਰੀ ਸੀਜ਼ਨ 'ਚ ਬਾਰਾਂ ਬਾਰਾਂ ਘੰਟੇ ਵੀ ਹੁੰਦਾ, ਜਦੋਂ ਆਫ ਸੀਜ਼ਨ ਹੋਵੇ ਫਿਰ ਆਪਣਾ ਜਿਹੜਾ ਵਾ ਜਿਹੜਾ ਕੰਮ ਆ ਉਹ ਘੱਟ ਜਾਂਦਾ ਵਾ, ਉਹ ਰਹਿ ਜਾਂਦਾ ਵਾ ਪੰਜ ਛੇ ਘੰਟੇ, ਸੱਤ ਘੰਟੇ ਰਹਿ ਜਾਂਦਾ ਵਾ, ਪੰਜ ਘੰਟੇ, ਚਾਰ ਘੰਟੇ ਵੀ ਕਿਤੇ ਕਿਤੇ ਕੰਮ ਹੁੰਦਾ ਵਾ, ਠੀਕ ਆ। ਅਤੇ ਹੁਣ ਡਿਪੈਂਡ ਵਾ ਕਿ ਘੰਟੇ ਤੁਹਾਨੂੰ ਕਿੰਨੇ ਪੈਸੇ ਮਿਲਦੇ ਆ, ਠੀਕ ਆ। ਜੇਕਰ ਤੁਸੀਂ ਪੇਪਰਾਂ ਦੇ ਰਾਹੀਂ ਕੰਮ ਕਰਦੇ ਜੇ, ਮਤਲਬ ਕਿ ਤੁਹਾਡੇ ਕੋਲ ਸਾਰੇ ਪੇਪਰ ਹੈਗੇ ਵਾ, ਫਿਰ ਤੁਹਾਨੂੰ ਇੱਕ ਘੰਟੇ ਦੇ ਵਾ ਕਈ ਛੇ ਐਰੋ ਦਿੰਦੇ ਆ, ਕਈ ਸੱਤ ਐਰੋ ਦਿੰਦੇ ਆ। ਬਾਕੀ ਸਟੇਟਾਂ ਦਾ ਫਰਕ ਹੁੰਦਾ, ਕਈ ਸਟੇਟਾਂ 'ਚ ਜਿਹੜੇ ਉਹ ਪੈਸੇ ਵਾ ਉਹ ਸੱਤ ਸੱਤ, ਅੱਠ ਅੱਠ, ਦਸ ਦਸ ਐਰੋ ਵੀ ਮਿਲਦੇ ਆ ਇੱਕ ਘੰਟੇ ਦੇ, ਠੀਕ ਹੈ। ਅਤੇ ਕਈ ਥਾਵਾਂ 'ਤੇ ਮਿਲਦੇ ਆ ਪੰਜ ਐਰੋ, ਸਾਢੇ ਪੰਜ ਐਰੋ, ਛੇ ਐਰੋ, ਇੱਦਾਂ ਵੀ ਮਿਲਦੇ ਆ ਕਈ ਥਾਵਾਂ 'ਤੇ, ਠੀਕ ਹੈ। ਇਹ ਤੁਹਾਡਾ ਕੰਮ 'ਤੇ ਡਿਪੈਂਡ ਹੁੰਦਾ ਕਿ ਕੰਮ ਤਾਂ ਤੁਸੀਂ ਕਿੱਦਾਂ ਦਾ ਕਰ ਰਹੇ ਹੋ। ਜੇਕਰ ਤੁਸੀਂ ਹੌਲਾ ਕੰਮ ਕਰ ਰਹੇ ਹੋ, ਤੁਹਾਨੂੰ ਪੈਸੇ ਘੱਟ ਮਿਲਣੇ ਵਾ, ਠੀਕ ਹੈ। ਜੇਕਰ ਤੁਸੀਂ ਕੰਮ ਭਾਰਾ ਕਰ ਰਹੇ ਹੋ, ਹੈਵੀ ਕੰਮ ਕਰ ਰਹੇ ਹੋ, ਤੁਹਾਨੂੰ ਉਹਦੇ ਪੈਸੇ ਜ਼ਿਆਦਾ ਮਿਲਣੇ ਆ। ਪਰ ਮਿਲਦੇ ਜਿਹੜਾ ਖੇਤੀਬਾੜੀ ਦਾ ਕੰਮ, ਉਹਦੇ 'ਚ ਘੰਟਿਆਂ ਦੇ ਹਿਸਾਬ ਨਾਲ ਹੀ ਪੈਸੇ ਮਿਲਦੇ ਆ, ਠੀਕ ਆ। ਇਹ ਹੁੰਦਾ ਵਾ ਹਿਸਾਬ ਕਿਤਾਬ ਜਿਹੜੇ ਖੇਤੀਬਾੜੀ ਦੇ ਪੇਪਰਾਂ ਦੇ ਵੀਰ ਭਰਾ ਆਉਂਦੇ ਆ। ਜੇਕਰ ਤਾਂ ਉਹ ਆਪਣੇ ਜਿਹੜੇ ਪੇਪਰਾਂ ਦੇ ਰਾਹੀਂ ਆਏ ਆ, ਉਹ ਪੇਪਰਾਂ 'ਤੇ ਉਹ ਮਾਲਕ ਥੱਲੇ ਕੰਮ ਕਰਨ, ਉਹਦੇ ਬਾਰੇ ਮੈਂ ਗੱਲ ਕਰ ਰਿਹਾ ਵਾਂ। ਪਰ ਜੇ ਉਹ ਕੰਮ ਕਰਨ ਦੋ ਨੰਬਰ ਦੇ ਵਿੱਚ, ਠੀਕ ਆ, ਦੋ ਨੰਬਰ 'ਚ ਮਤਲਬ ਕਿ ਜਿੱਥੇ ਪੇਪਰ ਭਰਾਏ ਉੱਥੇ ਕੰਮ ਨਾ ਕਰਨ, ਉਹ ਮਾਲਕ ਤੁਹਾਨੂੰ ਕੰਮ ਨਾ ਦੇਵੇ, ਤੁਸੀਂ ਦੋ ਨੰਬਰ 'ਚ ਕੰਮ ਕਰੋ, ਅਤੇ ਫਿਰ ਤੁਹਾਡਾ ਜਿਹੜਾ ਵਾ ਜਿੱਥੇ ਤੁਸੀਂ ਕੰਮ ਕਰ ਰਹੇ ਹੋ ਦੋ ਨੰਬਰ ਦੇ ਵਿੱਚ, ਜਿਹੜਾ ਮਾਲਕ ਵਾ ਉਹ ਮਾਲਕ 'ਤੇ ਡਿਪੈਂਡ ਵਾ ਉਹ ਤੁਹਾਨੂੰ ਕਿੰਨੇ ਪੈਸੇ ਦਿੰਦਾ ਵਾ। ਉਹ ਤੁਹਾਨੂੰ ਚਾਰ ਐਰੋ ਦੇਵੇ, ਤੁਸੀਂ ਤੁਹਾਨੂੰ ਚਾਰ ਐਰੋ ਵੀ ਲੈਣੇ ਪੈਣੇ ਆ। ਜੇ ਤੁਹਾਨੂੰ ਸਾਢੇ ਚਾਰ ਐਰੋ ਦੇਵੇ, ਤੁਹਾਨੂੰ ਸਾਢੇ ਚਾਰ ਐਰੋ ਵੀ ਲੈਣੇ ਪੈਣੇ ਆ, ਠੀਕ ਹੈ। ਪਰ ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ ਜਿਹੜਾ ਸਾਰਾ ਕੁਛ ਹੁੰਦਾ ਵਾ, ਇਹ ਉਦੋਂ ਤੱਕ ਹੀ ਹੁੰਦਾ ਵਾ ਜਦੋਂ ਤੱਕ ਤੁਹਾਡੇ ਕੋਲ ਪੇਪਰ ਨਹੀਂ ਹੁੰਦੇ। ਜਦੋਂ ਤੁਹਾਡੇ ਕੋਲ ਪੇਪਰ ਆ ਜਾਂਦੇ ਆ, ਉਸ ਤੋਂ ਬਾਅਦ ਤੁਸੀਂ ਜਿਹੜਾ ਕੰਮ ਚਾਹੋ ਉਹ ਕੰਮ ਕਰ ਸਕਦੇ ਜੇ, ਅਤੇ ਜਿੰਨੇ ਵੱਧ ਤੋਂ ਵੱਧ ਪੈਸੇ ਕਮਾਉਣੇ ਚਾਹੋ, ਤੁਸੀਂ ਵੱਧ ਤੋਂ ਵੱਧ ਪੈਸੇ ਇੱਥੇ ਕਮਾ ਸਕਦੇ ਜੇ। ਕਿਉਂਕਿ ਕਈ ਵੀਰ ਭਰਾ ਕੀ ਕਰਦੇ ਆ, ਇਹ ਅੱਠ ਨੌ ਘੰਟੇ ਆਪਣੇ ਸਵੇਰੇ ਸਵੇਰੇ ਲਾ ਲੈਂਦੇ ਆ, ਠੀਕ ਆ, ਖੇਤੀਬਾੜੀ ਦੇ ਕੰਮ ਵਿੱਚ, ਜਿੱਥੇ ਕੰਟੈਕਟ ਚੱਲਦਾ ਉਹਨਾਂ ਦਾ, ਮਤਲਬ ਕਿ ਦੋ ਨੰ ਇੱਕ ਨੰਬਰ 'ਚ ਕੰਮ ਕਰਦੇ ਆ ਪਹਿਲਾਂ ਸਵੇਰੇ ਸਵੇਰੇ, ਠੀਕ ਆ। ਉਸ ਤੋਂ ਬਾਅਦ ਆਣ ਕੇ ਘਰੇ ਰੈਸਟ ਰੁਸਟ ਕਰਕੇ ਸ਼ਾਮਾਂ ਨੂੰ ਫੇਰ ਕਿਸੇ ਨਾ ਕਿਸੇ ਹੋਟਲ ਨਾਲ ਗੱਲ ਕੀਤੀ ਹੁੰਦੀ ਜਾਂ ਰੈਸਟੋਰੈਂਟ ਨਾਲ ਗੱਲ ਕੀਤੀ ਜਾਂ ਕਿਸੇ ਪਿਸਰੀਆ ਨਾਲ ਗੱਲ ਕੀਤੀ ਹੁੰਦੀ ਹੈ, ਜਿਵੇਂ ਆਪਾਂ ਕਹਿੰਦੇ ਹਾਂ ਬਰਗਰ ਕਿੰਗ, ਠੀਕ ਹੈ, ਇੱਦਾਂ ਕਿਸੇ ਨਾ ਕਿਸੇ ਨਾਲ ਗੱਲ ਕੀਤੀ ਹੁੰਦੀ ਉਹਨਾਂ ਨੇ, ਠੀਕ ਹੈ। ਉਹਨਾਂ ਨਾਲ ਜਾ ਕੇ ਤਿੰਨ ਚਾਰ ਘੰਟੇ ਕੰਮ ਕਰਾ ਆਉਂਦੇ ਆ ਅਤੇ ਉੱਥੋਂ ਵੱਖਰੇ ਪੈਸੇ ਕਮਾ ਲੈਂਦੇ ਆ, ਠੀਕ ਹੈ। ਤਿੰਨ ਚਾਰ ਘੰਟੇ ਕੰਮ ਕਰਨ ਦੇ ਤੀਹ ਚਾਲੀ ਯੂਰੋ ਲੈ ਲੈਂਦੇ ਉਹਨਾਂ ਕੋਲੋਂ, ਠੀਕ ਆ। ਉੱਥੇ ਪੈਸੇ ਵੱਖਰੇ ਕਮਾ ਲੈਂਦੇ, ਸਵੇਰੇ ਆਪਣੇ ਪੈਸੇ ਵੱਖਰੇ ਕਮਾ ਲੈਂਦੇ, ਬਲਕਿ ਡਬਲ ਇਨਕਮ ਕਮਾਉਂਦੇ। ਉਹ ਸਵੇਰੇ ਵੀ ਕਰਦੇ ਕੰਮ ਅਤੇ ਸ਼ਾਮਾਂ ਨੂੰ ਵੀ ਕੰਮ ਕਰਦੇ ਆ, ਅਤੇ ਸਵੇਰੇ ਵੀ ਪੈਸੇ ਕਮਾਉਂਦੇ, ਸ਼ਾਮਾਂ ਨੂੰ ਵੀ ਪੈਸੇ ਕਮਾਉਂਦੇ ਆ, ਠੀਕ ਹੈ। ਇਹ ਤਾਂ ਪਰ ਉਹ ਕੰਮ ਕਰਦੇ ਆ ਜਿਨ੍ਹਾਂ ਨੂੰ ਥੋੜ੍ਹਾ ਥੋੜ੍ਹਾ ਚਿਰ ਇੱਥੇ ਹੋ ਗਿਆ ਰਹਿੰਦਿਆਂ ਨੂੰ, ਜਿਨ੍ਹਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਕਿੱਦਾਂ ਇੱਥੇ ਕੰਮ ਚੱਲਦਾ ਵਾ, ਇਹ ਉਹਨਾਂ ਦੀ ਮੈਂ ਗੱਲ ਕਰਦਾ ਵਾਂ। ਜਿਹੜੇ ਵੀਰ ਭਰਾ ਨਵੇਂ ਆਉਂਦੇ, ਉਹਨਾਂ ਨੂੰ ਥੋੜ੍ਹੀ ਜਿਹੀ ਸਟਰਗਲ ਕਰਨੀ ਪੈਣੀ ਆ ਪਹਿਲੇ ਡੇਢ ਦੋ ਸਾਲ, ਜਿੰਨਾ ਚਿਰ ਤੱਕ ਤੁਹਾਡੇ ਕੋਲ ਜਿਹੜੇ ਵਾ ਸਾਲ ਵਾਲੇ ਪੇਪਰ ਨਹੀਂ ਆ ਜਾਂਦੇ। ਜੇਕਰ ਤਾਂ ਤੁਸੀਂ ਸਾਲ ਵਾਲੇ ਪੇਪਰਾਂ 'ਤੇ ਆਉਂਦੇ ਜੋ, ਫਿਰ ਤਾਂ ਤੁਸੀਂ ਆਉਂਦਿਆਂ ਆਪਣਾ ਫਿੰਗਰ ਦਿਓ, ਠੀਕ ਹੈ। ਫਿੰਗਰ ਦੇਣ ਤੋਂ ਬਾਅਦ ਤੁਹਾਡੇ ਜਿਹੜੇ ਪੇਪਰ, ਤੁਹਾਨੂੰ ਜਿਹੜਾ ਤੁਹਾਡਾ ਕਾਰਡ ਮਿਲ ਜਾਂਦਾ ਵਾ, ਤੁਸੀਂ ਪੱਕੇ ਹੀ ਪੱਕੇ ਜੇ। ਪਰ ਜੇਕਰ ਤੁਸੀਂ ਨੌ ਮੰਥ ਵਾਲੇ ਪੇਪਰਾਂ 'ਤੇ ਆਉਂਦੇ ਜੋ, ਤੁਸੀਂ ਆਪਣਾ ਨੌ ਮੰਥ ਵਾਲਾ ਪਹਿਲਾਂ ਕਾਰਡ ਲੈ ਕੇ ਉਸ ਤੋਂ ਬਾਅਦ ਦੂਜਾ ਕਾਰਡ ਜਿਹੜਾ ਸਾਲ ਵਾਲਾ ਕਾਰਡ ਉਹ ਲਓ, ਉਸ ਤੋਂ ਬਾਅਦ ਤੁਸੀਂ ਜਿਹੜਾ ਇੱਥੇ ਪੱਕੇ ਹੋਣਾ ਹੁੰਦਾ ਵਾ, ਠੀਕ ਹੈ। ਜਦੋਂ ਤੁਸੀਂ ਪੱਕੇ ਹੋ ਜਾਂਦੇ ਜੇ, ਉਸ ਤੋਂ ਬਾਅਦ ਤੁਸੀਂ ਆਪਣੇ ਜਿਹੜੇ ਪੇਪਰ ਵਾ ਉਹ ਤੁਸੀਂ ਜਿੱਥੇ ਮਰਜ਼ੀ ਜਾ ਕੇ ਕੰਮ ਕਰ ਸਕਦੇ। ਹੁਣ ਤੁਸੀਂ ਹਿਸਾਬ ਲਾ ਲਓ ਕਿ ਇਟਲੀ ਵਿੱਚ ਇੱਦਾਂ ਦੇ ਬੰਦੇ ਵੀ ਹੈਗੇ ਵਾ ਜਿਹੜੇ ਬੜੇ ਬੜੇ ਚਿਰ, ਮਤਲਬ ਕਿ ਦਸ ਦਸ, ਗਿਆਰਾਂ ਗਿਆਰਾਂ, ਪੰਦਰਾਂ ਪੰਦਰਾਂ ਸਾਲ ਪਹਿਲਾਂ ਆਏ ਵਾ, ਜਿਨ੍ਹਾਂ ਕੋਲ ਇਸ ਟਾਈਮ 'ਤੇ ਇਟਾਲੀਅਨ ਸਿਟੀਜ਼ਨਸ਼ਿਪ ਵਾ, ਇਟਾਲੀਅਨ ਨੈਸ਼ਨੈਲਿਟੀ ਵਾ, ਠੀਕ ਆ। ਉਹ ਪੰਜ ਪੰਜ ਹਜ਼ਾਰ ਐਰੋ ਵੀ ਕਮਾਉਂਦੇ ਆ ਇੱਕ ਮਹੀਨੇ ਦਾ। ਕੰਮ ਕੀ ਕਰਦੇ ਆ? ਇੱਦਾਂ ਹੀ ਪਿਸਰੀਏ ਦਾ ਕੰਮ ਕਰਦੇ ਆ, ਜਾਂ ਪਹਿਲਾਂ ਸਵੇਰੇ ਖੇਤੀਬਾੜੀ ਦਾ ਕਰਦੇ ਆ, ਸ਼ਾਮ ਨੂੰ ਕੋਈ ਹੋਰ ਕੰਮ ਕਰਦੇ ਆ, ਠੀਕ ਆ। ਫਿਰ ਜੇ ਇੱਕ ਮੇਨ ਕੰਮ ਜਿਹੜਾ ਇੱਥੇ ਇਟਲੀ ਵਿੱਚ ਚੱਲਦਾ ਵਾ, ਜਿਹਦੇ ਸਭ ਤੋਂ ਜ਼ਿਆਦਾ ਪੈਸੇ ਬਣਦੇ ਆ, ਪਰ ਉਹ ਕੰਮ ਆਪਾਂ ਆਉਂਦਿਆਂ ਨਹੀਂ ਸ਼ੁਰੂ ਕਰ ਸਕਦੇ, ਠੀਕ ਆ, ਉਹ ਕੰਮ ਹੈਗਾ ਵਾ ਟਰੱਕ ਚਲਾਉਣ ਦਾ, ਠੀਕ ਹੈ, ਟਰੱਕਾਂ ਵਾਲਾ ਕੰਮ, ਜਿਹੜੇ ਟਰੱਕ ਡਰਾਈਵਰ ਹੁੰਦੇ ਉਹਨਾਂ ਦਾ ਕੰਮ। ਪਰ ਉਹ ਕੰਮ ਤੁਸੀਂ ਆਉਂਦਿਆਂ ਸ਼ੁਰੂ ਨਹੀਂ ਕਰ ਸਕਦੇ, ਉਹਦੇ ਵਾਸਤੇ ਤੁਹਾਨੂੰ ਥੋੜ੍ਹੀ ਸਟਰਗਲ ਕਰਨੀ ਪੈਂਦੀ, ਪੇਪਰ ਬਣਾਉਣੇ ਪੈਂਦੇ ਪਹਿਲਾਂ, ਫਿਰ ਇੱਥੇ ਇਟਲੀ ਵਿੱਚ ਲਾਇਸੈਂਸ ਲੈਣਾ ਪੈਂਦਾ ਵਾ, ਉਹ ਵੀ ਥੋੜ੍ਹਾ ਜਿਹਾ ਔਖਾ ਹੁੰਦਾ ਵਾ। ਤੁਹਾਨੂੰ ਉੱਥੇ ਪੈਸੇ ਵੀ ਭਰਨੇ ਪੈਂਦੇ ਲਾਇਸੈਂਸ ਲੈਣ ਵਾਸਤੇ, ਤੁਹਾਨੂੰ ਪੜ੍ਹਨਾ ਵੀ ਪੈਂਦਾ ਵਾ, ਟਾਈਮ ਦੇਣਾ ਪੈਂਦਾ ਵਾ, ਉਸ ਤੋਂ ਬਾਅਦ ਤੁਹਾਨੂੰ ਲਾਇਸੈਂਸ ਮਿਲਦਾ ਵਾ। ਪਰ ਲਾਇਸੈਂਸ ਮਿਲਣ ਤੋਂ ਬਾਅਦ ਤੁਹਾਡੇ ਜਿਹੜੇ ਵਾ ਇਨਕਮ ਵੀ ਤੁਹਾਡੀ, ਜੇਕਰ ਤੁਸੀਂ ਦੋ ਹਜ਼ਾਰ ਕਮਾਉਂਦੇ, ਤੁਹਾਡੀ ਉੱਥੇ ਤਿੰਨ ਸਾਢੇ ਤਿੰਨ ਚਾਰ ਹਜ਼ਾਰ ਐਰੋ ਹੋ ਜਾਣੀ ਆ ਮਹੀਨੇ ਦੇ ਹਿਸਾਬ ਨਾਲ, ਠੀਕ ਆ। ਬਾਕੀ ਤੁਸੀਂ ਜਿਹੜਾ ਵਾ ਉਹ ਕੰਮ ਉਹਦੇ ਵਿੱਚ ਵੀ ਅਗਾਂਹ ਅੱਗੇ ਮਤਲਬ ਕਿ ਹੁੰਦਾ ਵੱਖੋ ਵੱਖਰੇ, ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਲਾਗੇ ਲਾਗੇ ਟਰੱਕ ਖੜ੍ਹਨੇ ਹੁੰਦੇ ਉਹਨਾਂ ਦੇ ਪੈਸੇ ਘੱਟ ਹੁੰਦੇ ਵਾ, ਜਿਨ੍ਹਾਂ ਨੇ ਦੂਰ ਦੂਰ ਖੜ੍ਹਨੇ ਹੁੰਦੇ ਟਰੱਕ, ਠੀਕ ਆ, ਜਿਵੇਂ ਮਤਲਬ ਕਿ ਹਜ਼ਾਰ ਹਜ਼ਾਰ ਕਿਲੋਮੀਟਰ, ਦੋ ਦੋ ਹਜ਼ਾਰ ਕਿਲੋਮੀਟਰ, ਉਹਨਾਂ ਵਾਸਤੇ ਹੋਰ ਹਿਸਾਬ ਹੁੰਦਾ, ਉਹਨਾਂ ਨੂੰ ਪੈਸੇ ਜ਼ਿਆਦਾ ਮਿਲਦੇ ਆ, ਠੀਕ ਹੈ। ਇਹ ਇਨਕਮ ਦੇ ਸੋਰਸ ਵਾ ਇੱਥੇ ਇਟਲੀ ਦੇ ਵਿੱਚ। ਜੇਕਰ ਤਾਂ ਬੰਦਾ ਇੱਥੇ ਆਣ ਕੇ ਘਬਰਾ ਗਿਆ, ਉਹਦੇ ਵਾਸਤੇ ਬਹੁਤ ਔਖਾ ਹੋ ਜਾਂਦਾ ਬਾਅਦ ਵਿੱਚ, ਠੀਕ ਆ। ਪਰ ਜੇਕਰ ਇੱਥੇ ਆਣ ਕੇ ਕੋਈ ਬੰਦਾ ਸਟਰਗਲ ਕਰਕੇ ਆਪਣੇ ਦੋ ਢਾਈ ਸਾਲ ਕੱਢ ਕੇ ਪੇਪਰ ਬਣਾ ਗਿਆ, ਉਹਦੇ ਵਾਸਤੇ ਨਜ਼ਾਰੇ ਹੀ ਨਜ਼ਾਰੇ ਬਾਅਦ ਵਿੱਚ। ਆਪਣੀ ਗੱਡੀ ਲਓ ਅਰਮਾਨ ਨਾਲ ਭਾਵੇਂ ਇੱਥੇ, ਠੀਕ ਆ। ਜਦੋਂ ਤੁਹਾਡੇ ਕੋਲ ਡਾਕੂਮੈਂਟ ਆ ਜਾਂਦੇ ਆ, ਠੀਕ ਆ, ਤੁਹਾਨੂੰ ਸਮਝ ਲੱਗਣ ਲੱਗ ਪੈਂਦੀ ਹੈ, ਇੱਕ ਤੁਹਾਨੂੰ ਬੋਲੀ ਆ ਜਾਂਦੀ ਆ, ਇੱਕ ਬੋਲੀ ਦਾ ਬਹੁਤ ਫਰਕ ਪੈਂਦਾ ਵਾ, ਠੀਕ ਹੈ। ਇਹਦੇ ਨਾਲ ਮੈਂ ਸਲਾਹ ਦਊਂਗਾ, ਮੈਨੂੰ ਚੇਤਾ ਆ ਗਿਆ, ਹੁਣ ਮੈਂ ਗੱਲ ਕਰ ਲਾਂ ਇਹਦੇ ਬਾਰੇ ਵੀ। ਜਿਹੜੇ ਵੀਰ ਭਰਾ ਆਉਣਾ ਆਉਂਦਾ ਇੱਥੇ, ਮਤਲਬ ਕਿ ਆਉਣ ਦੇ ਚਾਹਵਾਨ ਵਾ, ਜਾਂ ਜਿਹੜੇ ਪੇਪਰ ਜਿਨ੍ਹਾਂ ਨੇ ਲਾਏ ਵਾ, ਜਾਂ ਜਿਨ੍ਹਾਂ ਨੇ ਅੰਬੈਸੀ ਵਿੱਚ ਆਪਣੇ ਪਾਸਪੋਰਟ ਜਮ੍ਹਾਂ ਕਰਾਏ ਆ, ਜਿਨ੍ਹਾਂ ਦਾ ਵੀਜ਼ਾ ਵੀ ਆ ਗਿਆ, ਉਹਦੇ ਬਾਰੇ ਵੀ, ਠੀਕ ਆ। ਜੇਕਰ ਤੁਸੀਂ ਇੱਥੇ ਆਉਣਾ ਵਾ, ਠੀਕ ਹੈ, ਤੁਸੀਂ ਰਹਿਣਾ ਵਾ, ਮਤਲਬ ਕਿ ਇੱਥੇ ਕੰਮ ਕਰਨਾ ਵਾ ਇਟਲੀ ਦੇ ਵਿੱਚ, ਫਿਰ ਮੇਰੇ ਵੀਰ ਭਰਾ ਇਟਾਲੀਅਨ ਭਾਸ਼ਾ ਸਿੱਖਣੀ ਹੁਣ ਤੋਂ ਹੀ ਸ਼ੁਰੂ ਕਰ ਦਿਓ, ਠੀਕ ਆ। ਇਹਦਾ ਕਾਰਨ ਇਹ ਵਾ ਕਿ ਤੁਹਾਨੂੰ ਜਿਹੜਾ ਕੰਮ ਲੱਭਣ ਦੇ ਵਿੱਚ ਹੋਰ ਬਹੁਤ ਸੌਖ ਹੁੰਦੀ ਵਾ। ਜੇਕਰ ਤੁਹਾਡੇ ਕੋਲੋਂ ਇਟਾਲੀਅਨ ਭਾਸ਼ਾ ਤੁਹਾਨੂੰ ਆਉਂਦੀ ਹੋਊਗੀ ਨਾ, ਤੁਹਾਡਾ ਜਿਹੜਾ ਮਾਲਕ ਵਾ ਨਾ, ਉਹ ਤੁਹਾਨੂੰ ਹੱਸ ਕੇ ਕੰਮ 'ਤੇ ਰੱਖੂਗਾ। ਪਰ ਜੇਕਰ ਤੁਹਾਨੂੰ ਭਾਸ਼ਾ ਨਹੀਂ ਆਉਂਦੀ ਹੋਊਗੀ, ਤੁਹਾਨੂੰ ਕੰਮ 'ਤੇ ਵੀ ਬੜੇ ਜਾਣੇ ਕਹਿੰਦੇ ਕਿ ਜਿਹਨਾਂ ਨੂੰ ਇਸੇ ਗੱਲੋਂ ਕੰਮ ਤੋਂ ਕੱਢ ਦਿੰਦੇ, ਕੰਮ ਵਧੀਆ ਕਰਦੇ ਆ ਪਰ ਭਾਸ਼ਾ ਨਹੀਂ ਆਉਂਦੀ, ਤੁਹਾਨੂੰ ਉਹ ਕੱਢ ਦਿੰਦੇ ਕੰਮ ਤੋਂ, ਠੀਕ ਹੈ। ਇਸ ਕਰਕੇ ਮੈਂ ਤੁਹਾਨੂੰ ਇਹ ਵੀ ਸਲਾਹ ਦਊਂਗਾ ਕਿ ਜਿਨ੍ਹਾਂ ਨੇ ਪੈਸੇ ਕਮਾਉਣੇ ਆ ਉਹਨਾਂ ਵਾਸਤੇ ਇਹ ਵੀ ਹੈ ਕਿ ਆਪਣੀ ਭਾਸ਼ਾ ਥੋੜ੍ਹੀ ਮੋਟੀ ਮਾੜੀ ਮੋਟੀ ਸਿੱਖ ਕੇ ਆਓ, ਤਾਂ ਤੁਹਾਨੂੰ ਪਤਾ ਲੱਗ ਸਕੇ ਕਿਹੜਾ ਕੰਮ ਕਰਨਾ ਵਾ, ਕੀ ਮਾਲਕ ਸਾਡਾ ਕਹਿ ਰਿਹਾ ਵਾ, ਇਹ ਕੁਝ ਪਤਾ ਲੱਗ ਸਕੇ। ਬਾਕੀ ਤੁਹਾਨੂੰ ਇੱਥੇ ਆਣ ਕੇ ਹੌਲੀ ਹੌਲੀ ਭਾਸ਼ਾ, ਜੇਕਰ ਤੁਸੀਂ ਧਿਆਨ ਦਿਓ ਤਾਂ ਭਾਸ਼ਾ ਤੁਹਾਨੂੰ ਆ ਹੀ ਜਾਂਦੀ ਵਾ, ਠੀਕ ਹੈ। ਇਹ ਮੇਨ ਸੋਰਸ ਹੈਗੇ ਆ ਇੱਥੇ ਇਟਲੀ ਵਿੱਚ ਕੰਮ ਕਰਨ ਦੇ। ਮੇਨ ਖੇਤੀਬਾੜੀ ਆ, ਬਾਕੀ ਮਾੜੇ ਮੋਟੇ ਜਿਹੜੇ ਕੰਮ ਆ ਉਹ ਤਾਂ ਕਰੀ ਜਾਂਦੇ, ਜਾਂ ਖੇਤੀਬਾੜੀ ਆ ਜਾਂ ਟਰੱਕਾਂ ਵਾਲਾ ਕੰਮ ਆ, ਜਿਹਦੇ ਵਿੱਚ ਥੋੜ੍ਹੇ ਮੋਟੇ ਜਿਹੜੇ ਵਾ ਪੈਸੇ ਬਚਦੇ ਆ, ਠੀਕ ਆ। ਬਾਕੀ ਆਪਾਂ ਹੁਣ ਖਰਚੇ ਦੀ ਗੱਲ ਕਰ ਲਈਏ ਮਾੜਾ ਮੋਟਾ ਕਿ ਖਰਚਾ ਕੀ ਆ। ਖਰਚਾ ਵੀਰੇ ਡਿਪੈਂਡ ਵਾ ਤੁਹਾਡੇ 'ਤੇ ਵੀ ਤੁਸੀਂ ਕੀ ਖਾਂਦੇ ਜੇ, ਮਤਲਬ ਕਿ ਆਪਣਾ ਆਪ 'ਤੇ ਡਿਪੈਂਡ ਹੁੰਦਾ ਵਾ। ਤੁਸੀਂ ਹੁਣ ਡੇਲੀ ਬਾਹਰੋਂ ਖਾਈ ਜਾਓਗੇ, ਕੋਈ ਨਾ ਕੋਈ ਡੇਲੀ ਬਾਹਰੋਂ ਖਾਈ ਜਾਓਗੇ, ਉਹ ਨੋਰਮਲੀ ਗੱਲ ਕਿ ਤੁਹਾਡੇ ਪੈਸੇ ਜ਼ਿਆਦਾ ਲੱਗਣੇ ਆ, ਠੀਕ ਹੈ, ਤੁਹਾਨੂੰ ਬਚਣੇ ਘੱਟ ਵਾ। ਉਹ ਉਹ ਤੁਸੀਂ ਜੇ ਡੇਲੀ ਲਾਉਂਦੇ ਜੇ, ਉਸ ਤੋਂ ਤੁਸੀਂ ਉਹ ਹੀ ਪੰਜਾਹ ਸੌ ਰੁਪਏ ਦਾ ਇਕੱਠਾ ਸੌਦਾ ਲਿਆਂਦਾ ਹੋਵੇ, ਪੰਜਾਹ ਸੌ ਐਰੋ ਦਾ ਇਕੱਠਾ ਸੌਦਾ ਲਿਆਂਦਾ ਹੋਵੇ, ਠੀਕ ਹੈ, ਅਤੇ ਘਰੇ ਡੇਲੀ ਬਣਾ ਕੇ ਖਾਓ, ਤੁਹਾਡੇ ਜਿਹੜੇ ਪੈਸੇ ਵਾ ਉਹ ਘੱਟ ਲੱਗਣੇ ਆ, ਤੁਹਾਨੂੰ ਬਚਣੇ ਜ਼ਿਆਦਾ ਵਾ, ਠੀਕ ਆ। ਇਹਦਾ ਖਾਣ ਪੀਣ 'ਤੇ ਡਿਪੈਂਡ ਉਹੀ ਹੁੰਦਾ ਜਿਸ ਹਿਸਾਬ ਨਾਲ ਬੰਦਾ ਖਾਂਦਾ ਵਾ, ਉਸ ਹਿਸਾਬ ਨਾਲ ਬੰਦਾ ਬਚਦਾ। ਖਾਣ ਪੀਣ ਵਾਲਾ ਹੋਵੇ ਤਾਂ ਭਾਵੇਂ ਮੇਰੇ ਹਿਸਾਬ ਨਾਲ ਜਿੰਨੇ ਕਮਾਉਂਦਾ ਸਾਰੇ ਉਡਾ ਸਕਦਾ ਵਾ, ਠੀਕ ਆ, ਅਤੇ ਜੇ ਨਹੀਂ ਜਿਹਨੇ ਬਚਾਉਣੇ ਆ ਉਹਨੇ ਥੋੜ੍ਹੇ ਮੋਟੇ ਵਿੱਚੋਂ ਬਚਾ ਹੀ ਲੈਣੇ ਵਾ, ਠੀਕ ਆ। ਆਉਣ ਵਾਲੇ ਜਦੋਂ ਵੀਰਾ ਵੀਰ ਭਰਾ ਕੋਈ ਵੀ ਇੱਥੇ ਆਉਂਦਾ ਵਾ, ਪਹਿਲੇ ਦੋ ਸਾਲ ਉਹਨੂੰ ਸਟਰਗਲ ਕਰਨਾ ਹੀ ਪੈਂਦਾ ਵਾ। ਜਿਹੜਾ ਦੋ ਸਾਲ ਸਟਰਗਲ ਕਰ ਗਿਆ, ਉਸ ਤੋਂ ਬਾਅਦ ਉਹਦੇ ਨਜ਼ਾਰੇ ਵਾ। ਉਸ ਤੋਂ ਬਾਅਦ ਉਹਨੂੰ ਜਿਹੜੇ ਵਾ ਪਤਾ ਲੱਗਦਾ ਵਾ ਕਿ ਇਟਲੀ ਵਿੱਚ ਕੀ ਹਿਸਾਬ ਕਿਤਾਬ ਆ, ਕਿਵੇਂ ਕਿਵੇਂ ਕਿਹੜਾ ਕਿਹੜਾ ਕੰਮ ਇੱਥੇ ਹੈਗਾ ਵਾ, ਕਿੰਨੇ ਕਿੰਨੇ ਪੈਸੇ ਬਣ ਜਾਣਗੇ, ਕੀ ਹਿਸਾਬ ਕਿਤਾਬ ਆ। ਬੋਲੀ ਜਦੋਂ ਬੰਦੇ ਨੂੰ ਆ ਜਾਂਦੀ ਆ, ਮੇਨ ਚੀਜ਼ ਇਹ ਵੀ, ਠੀਕ ਆ। ਬਾਕੀ ਜੇਕਰ ਤੁਹਾਡਾ ਕੋਈ ਹੋਰ ਸਵਾਲ ਹੋਵੇ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਉਹਦੇ ਬਾਰੇ ਵੀ ਜਵਾਬ ਜ਼ਰੂਰ ਦੇਵਾਂਗੇ। ਜੇਕਰ ਕਿਸੇ ਹੋਰ ਵੀਰ ਭਰਾ ਨੇ ਕਿਸੇ ਹੋਰ ਕੰਮ ਵਿੱਚ ਆਉਣਾ ਹੋਵੇ, ਉਹਦੇ ਬਾਰੇ ਸਾਨੂੰ ਕੋਈ ਕਮੈਂਟ ਪੁੱਛੋ, ਆਪਾਂ ਤੁਹਾਨੂੰ ਉਹਦੇ ਬਾਰੇ ਵੀ ਜਵਾਬ ਦੇਵਾਂਗੇ, ਕੀ ਹਿਸਾਬ ਕਿਤਾਬ ਆ, ਕਿੰਨੇ ਕੁ ਪੈਸੇ ਬਣਦੇ ਵਾ, ਸਾਰਾ ਕੁਛ ਆਪਾਂ ਤੁਹਾਨੂੰ ਦੱਸਾਂਗੇ ਜੇਕਰ ਤੁਹਾਡਾ ਕੋਈ ਸਵਾਲ ਹੈਗਾ ਵਾ। ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।